PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਮਾਝਾ ਖੇਤਰ ਵਿੱਚ ਬਿਹਤਰ ਸਿਹਤ ਸੇਵਾਵਾਂ ਮੁਹੱਈਆ ਕਰਾਉਣ ਵਾਲੇ EMC group ਦੇ ਪ੍ਰਬੰਧਾਂ ਹੇਠ ਚੱਲ ਰਹੇ ਕੌਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵਿਖੇ ਅੰਮ੍ਰਿਤਸਰ ਸ਼ਹਿਰ ਵਰਗੀਆਂ ਸਾਰੀਆਂ ਹੀ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਾਕਟਰ ਦੀਪਕ ਕੋਹਲੀ ਨੇ ਦੱਸਿਆ ਕਿ ਕੌਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵਿਖੇ ਵੱਖ-ਵੱਖ ਰੋਗਾਂ ਦੇ ਮਾਹਿਰ ਡਾਕਟਰਾਂ ਵੱਲੋਂ OPD ਮਰੀਜ਼ਾਂ ਦਾ ਚੈੱਕਅਪ ਮੁਫਤ ਕੀਤਾ ਜਾ ਰਿਹਾ ਹੈ, ਜਦਕਿ ਇਸ ਕੈਂਪ ਦੌਰਾਨ ਲੋਕ ਆਪਣਾ ਸਰੀਰਕ ਟੈਸਟ ਚੈੱਕਅਪ ਕਰਵਾ ਕੇ ਫਾਇਦਾ ਲੈਣ। ਡਾਕਟਰ ਦੀਪਕ ਕੋਹਲੀ ਨੇ ਦੱਸਿਆ ਕਿ ਸਾਬਕਾ ਫੌਜੀਆਂ ਸਮੇਤ ਵੱਖ-ਵੱਖ ਇੰਸ਼ੋਰੈਂਸ ਕੰਪਨੀਆਂ ਦੇ ਬੀਮਾ ਧਾਰਕ ਵੀ ਆਪਣਾ ਇਲਾਜ ਸਕੀਮ ਅਧੀਨ ਮੁਫਤ ਕਰਾ ਸਕਦੇ ਹਨ ਅਤੇ ਆਯੁਸ਼ਮਾਨ ਸਿਹਤ ਬੀਮਾ ਯੋਜਨਾ ਵਾਲੇ ਕਾਰਡ ਧਾਰਕਾਂ ਦਾ ਇਲਾਜ ਵੀ ਜਲਦ ਸ਼ੁਰੂ ਕੀਤਾ ਜਾਵੇਗਾ। ਹੋਰ ਕੀ ਕੁਝ ਦੱਸਿਆ ਡਾਕਟਰ ਦੀਪਕ ਕੋਹਲੀ ਜੀ ਨੇ, ਆਓ ਸੁਣਦੇ ਹਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ ਜੀ, ਕੌਹਲੀ ਹਸਪੀਟਲ ਵਿੱਚ ਮੈਂ ਡਾਕਟਰ ਦੀਪਕ ਕੋਹਲੀ ਪਿਛਲੇ 15 ਸਾਲਾਂ ਤੋਂ ਕੰਮ ਕਰ ਰਿਹਾ ਤੇ ਹੁਣ ਅਸੀਂ ਇਸ ਹਸਪੀਟਲ ਨੂੰ ਕਾਫੀ ਅਪਲਿਫਟ ਕੀਤਾ ਹੈ। ਇਹਦੇ ਵਿੱਚ ਸੁਵਿਧਾਵਾਂ ਵੀ ਵਧਾਈਆਂ ਨੇ, ਆਪਾਂ ਬੈੱਡ ਕਪੈਸਿਟੀ ਵਧਾਈ ਹੈ। ਇੱਥੇ ਹੁਣ ਤਕਰੀਬਨ ਤਕਰੀਬਨ 40 ਤੋਂ 45 ਬੈੱਡਡ ਹਸਪੀਟਲ ਅਸੀਂ ਇਹਨੂੰ ਕਰਤਾ। ਇੱਥੇ ICU ਦੀ ਸੁਵਿਧਾ, ਕ੍ਰਿਟੀਕਲ ਕੇਅਰ ਪੇਸ਼ੈਂਟਸ, ਕੋਈ ਐਕਸੀਡੈਂਟ ਪੇਸ਼ੈਂਟਸ ਹੋਣ, ਟਰੋਮਾ ਦੇ ਪੇਸ਼ੈਂਟਸ ਹੋਣ, ਉਹਨਾਂ ਦਾ ਇਲਾਜ ਇੱਥੇ ਕਰ ਰਹੇ ਹਾਂ। ਜਿੱਦਾਂ ਸੱਪ ਕੱਟੇ ਦੇ ਪੇਸ਼ੈਂਟ ਹੋਣ, ਕੋਈ ਪੋਇਜ਼ਨਿੰਗ ਦੇ ਪੇਸ਼ੈਂਟ ਸੀ, ਅਸੀਂ ਪਹਿਲੇ ਇਹਨਾਂ ਨੂੰ ਅੰਮ੍ਰਿਤਸਰ ਰੈਫਰ ਕਰਦੇ ਸੀ। ਹੁਣ ਇਹ ਸਾਰੇ ਪੇਸ਼ੈਂਟਸ ਦਾ ਇਲਾਜ ਇਸੇ ਹਸਪੀਟਲ 'ਚ ਇੱਕੋ ਛੱਤ ਥੱਲੇ ਆਪਾਂ ਕਰ ਰਹੇ ਹਾਂ। ਇੱਥੇ ਅਸੀਂ ਹੱਡੀਆਂ ਵਾਲੇ ਡਾਕਟਰ ਦੀ ਸੁਵਿਧਾ, ਗਾਇਨੀ ਦੇ ਡਾਕਟਰ, ਯੂਰੋਲੋਜੀ ਦੇ ਸਪੈਸ਼ਲਿਸਟ, ਸ਼ੂਗਰ, ਹਾਰਟ ਦੇ ਸਪੈਸ਼ਲਿਸਟ, ਇਹ ਸਾਰੇ ਡਾਕਟਰਸ ਦੀ ਫੈਸਿਲਿਟੀ ਇਸ ਹਸਪੀਟਲ ਵਿੱਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਤੇ ਜਿਹੜੇ ਪੇਸ਼ੈਂਟਸ ਨੂੰ ਪਹਿਲੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਆਪਣਾ ਇਲਾਜ ਕਰਾਉਣ ਲਈ, ਉਹ ਹੁਣ ਸਾਰਾ ਕੁਝ ਆਪਾਂ ਇੱਥੇ ਇਸ ਹਸਪੀਟਲ ਵਿੱਚ ਮੈਨੇਜ ਕਰ ਰਹੇ ਹਾਂ। ਆਪਾਂ ਇੱਕ ਗੱਲ ਮੈਂ ਹੋਰ ਸ਼ੇਅਰ ਕਰਨਾ ਚਾਹਾਂਗਾ ਕਿ ਅਸੀਂ ਕੌਹਲੀ ਹਸਪੀਟਲ ਦਾ tie up EMC group of hospitals Amritsar ਨਾਲ ਕਰ ਲਿਆ ਹੈ। ਸਾਰੇ ਸਪੈਸ਼ਲਿਸਟ ਇੱਥੇ 3 to 4 times a week ਆਪਣੀ ਇੱਥੇ ਵਿਜ਼ਿਟਸ ਦੇ ਰਹੇ ਹਨ। 24 ਆਵਰਸ ਇੱਥੇ round the clock doctors available ਹੈ। ਕੋਈ ਪੇਸ਼ੈਂਟ ਕਿਸੇ ਕਿਸਮ ਦਾ ਵੀ ਹੋਏ, ਅਸੀਂ ਇੱਥੇ ਹੈਂਡਲ ਕਰ ਰਹੇ ਹਾਂ।
ਡਾਕਟਰ ਸਾਹਿਬ, ਜਿਹੜੇ ਐਕਸ ਸਰਵਿਸਮੈਨ ਆ, ਉਹਨਾਂ ਦੇ ਕੋਈ ਮੈਡੀਕਲ ਫੈਸਿਲਿਟੀ ਆ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ?
ਹਾਂਜੀ, ਜਿਹੜੇ ECHS ਦੇ ਪੇਸ਼ੈਂਟਸ ਹੈਗੇ, ਉਹਨਾਂ ਦਾ ਇੱਥੇ ਇਲਾਜ ਬਿਲਕੁਲ ਫ੍ਰੀ ਹੁੰਦਾ ਹੈ ਜੀ। In addition to ECHS patients, Ayushman Bharat scheme, ਉਹ ਵੀ ਨੈਕਸਟ ਮੰਥ ਮੋਸਟ ਲਾਈਕਲੀ ਸਾਡੇ ਇੱਥੇ ਸ਼ੁਰੂ ਹੋ ਜਾਏਗੀ। ਕੇਅਰ ਹੈਲਥ ਇੰਸ਼ੋਰੈਂਸ ਦੇ ਮਰੀਜ਼ ਹੋਣ, ਸਟਾਰ ਹੈਲਥ ਇੰਸ਼ੋਰੈਂਸ ਦੇ ਪੇਸ਼ੈਂਟ, ਬਜਾਜ ਅਲਾਇੰਸ ਦੇ ਪੇਸ਼ੈਂਟਸ, ਇਹ ਸਭ ਦਾ ਇਲਾਜ ਇੱਥੇ ਫ੍ਰੀ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਕੋਈ ਪਤਾ ਲੱਗਾ ਕਿ ਕੋਈ ਸਪੈਸ਼ਲ ਕੁਝ ਸਮੇਂ ਵਾਸਤੇ OPD free ਕੀਤੀ ਜਾ ਰਹੀ ਹੈ?
ਹਾਂਜੀ, ਸਾਡੀ OPD ਹੁਣ ਇਸ ਵੇਲੇ ਬਿਲਕੁਲ ਫ੍ਰੀ ਹੈਗੀ ਹੈ ਜੀ। ਕੋਈ ਵੀ ਸਪੈਸ਼ਲਿਟੀ ਦਾ ਪੇਸ਼ੈਂਟ ਹੋਵੇ, ਕੋਈ ਆਰਥੋ ਦਾ ਪੇਸ਼ੈਂਟ ਹੋਵੇ, ਗਾਇਨੀ ਦਾ ਪੇਸ਼ੈਂਟ ਹੋਵੇ, ਸਰਜਰੀ, ਮੈਡੀਸਨ, ਸਾਰੇ ਆ ਕੇ ਇੱਥੇ ਆਪਣਾ ਇਲਾਜ ਫ੍ਰੀ ਕਰਾ ਸਕਦੇ ਹਨ। ਪਲੱਸ ਅਸੀਂ ਜਿਹੜਾ ਇੱਥੇ ਇੱਕ ਸਰਜੀਕਲ ਕੈਂਪ ਵੀ ਚਲਾ ਰਹੇ ਹਾਂ। ਅਸੀਂ ਪਿੱਤੇ ਦੀ ਪੱਥਰੀ, ਬੱਚੇਦਾਨੀ ਦੀ ਰਸੌਲੀਆਂ, ਸਿਜ਼ੇਰੀਅਨ, ਇਹ ਘੱਟ ਰੇਟਾਂ 'ਚ, ਕਾਫੀ ਘੱਟ ਰੇਟਾਂ ਵਿੱਚ ਕਰ ਰਹੇ ਹਾਂ। ਬਾਕੀ ਇੱਥੇ ਆਪਾਂ ਦੂਰਬੀਨ ਨਾਲ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ, ਗੁਰਦੇ ਦੀ ਪੱਥਰੀ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ, ਇਹ ਸਭ ਫੈਸਿਲਿਟੀਜ਼ ਆਪਾਂ ਇੱਥੇ ਦੇ ਰਹੇ ਹਾਂ।
ਡਾਕਟਰ ਸਾਹਿਬ, ਇੱਕ ਚੰਗਾ ਸਿਹਤਮੰਦ ਇਨਸਾਨ ਰਹਿਣ ਵਾਸਤੇ ਕਿੱਦਾਂ ਦੀ ਖੁਰਾਕ ਖਾਣੀ ਚਾਹੀਦੀ ਹੈ ਤੇ ਕੀ ਕਰਨਾ ਚਾਹੀਦਾ ਇਨਸਾਨ ਨੂੰ?
ਦੇਖੋ ਜੀ, ਇੱਕ ਤੇ one should exercise, exercise daily ਕਰਨੀ ਚਾਹੀਦੀ ਹੈ। ਜੇ ਯੋਗਾ ਕਰ ਲਓ ਤੇ ਬਹੁਤ ਹੀ ਅੱਛੀ ਗੱਲ ਹੈ। ਇਨ ਐਡੀਸ਼ਨ ਐਲਕੋਹਲ ਤੋਂ, ਸ਼ਰਾਬ ਨਾ ਪੀਓ, ਨਸ਼ਾ ਕੋਈ ਨਾ ਕਰੋ। ਹੋ ਸਕੇ ਤੇ ਨਾਨ ਵੈਜ ਵੀ ਆਪਣਾ ਬੰਦ ਕਰੋ, ਵੈਜੀਟੇਰੀਅਨ ਡਾਈਟ ਤੇ ਆ ਜਾਓ। ਤੇ ਬਾਕੀ ਫੂਡ ਸਪਲੀਮੈਂਟਸ ਵਗੈਰਾ ਜਿਹੜੇ ਉਹ ਤੇ ਬੰਦਾ ਖਾਂਦਾ ਹੀ ਹੈ। ਤੇ that's it, I think. Healthy life ਲਈ ਤੇ exercise, yoga and a good diet, alcohol free diet, that is a must.
ਕੀ ਕਹਿਣਾ, ਅਪੀਲ ਕਰਨਾ ਚਾਹੁੰਦੇ ਜੀ ਲੋਕਾਂ ਨੂੰ?
ਮੈਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਧਾਰੀਵਾਲ ਦੇ ਨਿਵਾਸੀ, ਆਸ-ਪਾਸ ਦੇ ਪਿੰਡਾਂ ਦੇ ਨਿਵਾਸੀ, ਜਿੱਦਾਂ ਹੁਣ ਆਪਾਂ ਕੈਂਪ ਚੱਲ ਰਿਹਾ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਉਣ। ਇੱਥੇ ਹਰ ਕਿਸਮ ਦੀ ਹੈਲਥ ਫੈਸਿਲਿਟੀ ਜਦ ਅਵੇਲੇਬਲ ਹੈ, ਅੰਮ੍ਰਿਤਸਰ ਜਾਣ ਦੀ ਬਿਲਕੁਲ ਕੋਈ ਲੋੜ ਨਹੀਂ ਹੈਗੀ। ਤੁਸੀਂ ਕੌਹਲੀ ਹਸਪੀਟਲ ਡਡਵਾਂ ਰੋਡ ਤੇ ਆਓ ਤੇ ਆਪਣਾ ਤਸੱਲੀ ਬਖਸ਼ ਇਲਾਜ ਕਰਾਓ।
ਧੰਨਵਾਦ।
ਧੰਨਵਾਦ ਜੀ।